ਹਿੰਦੂ ਜਾਗੋ ਕੋਰ ਕਮੇਟੀ ਦੇ ਸੰਗਠਨ ਸਾਰੇ ਮਿਲ ਕੇ ਅੱਜ ਬਲਜਿੰਦਰ ਸਿੰਘ ਪਰਵਾਨਾ, ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹਨੇ ਬਾਬਾ ਬਗੇਸ਼ਵਰ ਧਾਮ ਨੂੰ ਦੇ ਵਾਲੇ ਬਾਬੇ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ, ਉਹਦੇ ਖਿਲਾਫ ਪੁਲਿਸ ਕੰਪਲੇਂਟ ਦੇਣ ਆਏ ਆ। ਉਹ ਕੀ ਕਹਿ ਰਿਹਾ? ਸਰੇਆਮ ਕਹਿ ਰਿਹਾ ਵੀ ਤੁਹਾਡੀ ਮਾਂ ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਬੁੱਚੜ ਮਾਰਤਾ। ਬਾਬਾ ਬਗੇਸ਼ਵਰ ਵਾਲੇ ਬਾਬਿਆ, ਪੰਜਾਬ ਵੜ ਕੇ ਦਿਖਾ, ਤੇਰੇ ਟੋਟੇ ਟੋਟੇ ਕਰ ਦਿਆਂਗੇ।
ਅੱਜ ਤੋਂ ਡੇਢ ਦੋ ਸਾਲ ਪਹਿਲਾਂ ਉਹਨੇ ਪਟਿਆਲੇ ਦੇ ਵਿੱਚ ਵੀ ਸਾਰਾ ਖੱਪਖਾਨਾ ਇਸੀ ਬੰਦੇ ਦਾ ਪਾਇਆ ਹੋਇਆ ਸੀ। ਕਿਉਂ ਨਾ ਉਹਦੇ ਤੇ ਦੇਸ਼ ਦਰੋਹ ਦਾ ਮੁਕੱਦਮਾ ਚਲਾ ਕੇ ਉਹਨੂੰ ਵੀ ਡਿਬਰੂਗੜ੍ਹ ਕਿਉਂ ਨਾ ਭੇਜਿਆ ਜਾਵੇ? ਜਿੱਥੇ ਉਹਦੇ ਉਲਟ ਸਾਡੇ ਜਿਹੜੇ ਸ਼ਿਵ ਸੈਨਿਕ ਹੈ, ਸਾਡੇ ਜਿਹੜੇ ਹਿੰਦੂ ਲੀਡਰ ਨੇ, ਜਿਹੜੇ ਬਿਲਕੁਲ ਰਾਸ਼ਟਰ ਦੀ ਗੱਲ ਕਰਦੇ ਆ, ਸਮਾਜ ਦੀ ਗੱਲ ਕਰਦੇ ਆ, ਉਹਨਾਂ ਦੇ ਉੱਤੇ ਘਰ ਬੈਠੇ ਪਰਚੇ ਦਰਜ ਹੋ ਜਾਂਦੇ ਆ। ਤੇ ਇਦਾਂ ਦਾ ਬੰਦਾ ਜਿਹੜਾ ਸੋਸ਼ਲ ਮੀਡੀਆ ਤੇ ਸਰੇਆਮ ਗੰਦ ਪਾ ਰਿਹਾ, ਸਰੇਆਮ ਧਮਕੀਆਂ ਦੇ ਰਿਹਾ ਕਿ ਅਸੀਂ ਬਗੇਸ਼ਵਰ ਬਾਬੇ ਦਾ ਇਹ ਕਰ ਦਾਂਗੇ, ਅਸੀਂ ਮਾਰ ਦਿਆਂਗੇ, ਇਹ ਕਰ, ਉੱਤੇ ਪਰਚਾ ਕਿਉਂ ਨਾ ਹੋਵੇ?
ਸਾਰਿਆਂ ਨਾਲੋਂ ਪਹਿਲਾਂ ਮੈਂ ਉਹਨੂੰ ਮੂਰਖ ਬੰਦਾ ਕਹੂੰਗਾ ਕਿ ਜਿਹਦੇ ਨਾਲ ਹੀ ਚਲੋ ਲੋਕੀ ਪਰਵਾਨਾ ਪਰਵਾਨਾ ਕਹਿੰਦੇ, ਮੈਂ ਉਹਨੂੰ ਮੂਰਖ ਬੰਦਾ ਕਹੂੰਗਾ। ਦੇਖੋ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਸਾਰਿਆਂ ਨਾਲੋਂ ਵੱਡਾ ਹੱਥ ਉਸ ਬੰਦੇ ਦਾ ਹੈ। ਤੇ ਗੱਲ ਕੀ, ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਉਹ ਬੋਲੀ ਗੱਲ ਕਰੀ ਜਾਂਦਾ। ਮਤਲਬ ਮੈਂ ਮੈਂ ਕਹਿੰਦਾ ਕਿ ਇਹੋ ਜਿਹੇ ਬੰਦੇ ਨੂੰ ਬਿਲਕੁਲ, ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹਦਾ ਬਾਈਕਾਟ ਕਰਨਾ ਚਾਹੀਦਾ। ਸਾਡੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਇਹ ਸ਼ਖਸ ਖਰਾਬ ਕਰ ਰਿਹਾ ਵੈ।
ਅੱਜ ਲੁਧਿਆਣਾ ਵਿੱਚ ਸ਼ਿਵ ਸੈਨਾ ਦੇ ਹਿੰਦੂ ਜਾਗੋ ਕੋਰ ਕਮੇਟੀ ਦੇ ਮੈਂਬਰਾਂ ਵੱਲੋਂ ਬਲਜਿੰਦਰ ਸਿੰਘ ਪਰਵਾਣਾ ਦੇ ਖਿਲਾਫ ਸੀਪੀ ਦਫ਼ਤਰ ਕਾਰਵਾਈ ਕਰਵਾਉਣ ਦੀ ਮੰਗ ਕਰਨ ਨੂੰ ਆਏ ਸਨ, ਜਿਸ ਦੇ ਵਿੱਚ ਹਿੰਦੂ ਜਾਗੋ ਕੋਰ ਕਮੇਟੀ ਦੇ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਬਲਜਿੰਦਰ ਸਿੰਘ ਪਰਵਾਣਾ ਦੇ ਵੱਲੋਂ ਬਾਗੇਸ਼ਵਰ ਧਾਮ ਦੇ ਬਾਬਾ ਜੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਅਤੇ ਉਸ ਦੇ ਸੰਬੰਧ ਦੇ ਵਿੱਚ ਉਹ ਅੱਜ ਇੱਥੇ ਪਹੁੰਚੇ ਹਨ। ਇਸ ਦੌਰਾਨ ਸ਼ਿਵ ਸੈਨਾ ਹਿੰਦੂ ਸੰਗਠਨ ਦੇ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਹਿੰਦੂ ਜਾਗੋ ਕੋਰ ਕਮੇਟੀ ਦੇ ਸੰਗਠਨ ਸਾਰੇ ਮਿਲ ਕੇ ਅੱਜ ਬਲਜਿੰਦਰ ਸਿੰਘ ਪਰਵਾਨਾ, ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹਨੇ ਬਾਬਾ ਬਗੇਸ਼ਵਰ ਧਾਮ ਨੂੰ ਦੇ ਵਾਲੇ ਬਾਬੇ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ, ਉਹਦੇ ਖਿਲਾਫ ਪੁਲਿਸ ਕੰਪਲੇਂਟ ਦੇਣ ਆਏ ਆ। ਉਹ ਕੀ ਕਹਿ ਰਿਹਾ? ਸਰੇਆਮ ਕਹਿ ਰਿਹਾ ਵੀ ਤੁਹਾਡੀ ਮਾਂ ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਬੁੱਚੜ ਮਾਰਤਾ। ਬਾਬਾ ਬਗੇਸ਼ਵਰ ਵਾਲੇ ਬਾਬਿਆ, ਪੰਜਾਬ ਵੜ ਕੇ ਦਿਖਾ, ਤੇਰੇ ਟੋਟੇ ਟੋਟੇ ਕਰ ਦਿਆਂਗੇ। ਉਹਦੇ ਖਿਲਾਫ ਪੁਲਿਸ ਕੰਪਲੇਂਟ ਦਿੱਤੀ ਹੈ। ਅਸੀਂ ਪ੍ਰਸ਼ਾਸਨ ਨੂੰ ਕਿਹਾ, ਅਗਰ ਇਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਨਾ ਭੇਜਿਆ ਗਿਆ ਤਾਂ ਹਿੰਦੂ ਸਮਾਜ ਸੜਕਾਂ ਤੇ ਉਤਰੇਗਾ।
ਤੇ ਸਰ, ਜਿਵੇਂ ਉਹਨਾਂ ਨੇ ਭੜਕਾਊ ਭਾਸ਼ਣ।
ਦਿੱਤਾ, ਉਹਦੇ ਤੇ ਗੱਲਬਾਤ ਕੀਤੀ ਗਈ ਉਹਨਾਂ ਵੱਲੋਂ?
ਬਿਲਕੁਲ ਕੀਤੀ ਹੈ ਜੀ। ਉੱਥੇ ਭੜਕਾਊ ਭਾਸ਼ਣ ਤੇ ਵੀ ਜਿਹੜਾ ਉਹਨਾਂ ਨੇ ਭੜਕਾਊ ਭਾਸ਼ਣ ਕੀਤਾ, ਅੱਜ ਤੋਂ ਡੇਢ ਦੋ ਸਾਲ ਪਹਿਲਾਂ ਉਹਨੇ ਪਟਿਆਲੇ ਦੇ ਵਿੱਚ ਵੀ ਸਾਰਾ ਖੱਪਖਾਨਾ ਇਸੀ ਬੰਦੇ ਦਾ ਪਾਇਆ ਹੋਇਆ ਸੀ। ਕਿਉਂ ਨਾ ਉਹਦੇ ਤੇ ਦੇਸ਼ ਦਰੋਹ ਦਾ ਮੁਕੱਦਮਾ ਚਲਾ ਕੇ ਉਹਨੂੰ ਵੀ ਡਿਬਰੂਗੜ੍ਹ ਕਿਉਂ ਨਾ ਭੇਜਿਆ ਜਾਵੇ? ਦੋ ਤਿੰਨ ਚਾਰ ਸਾਲ ਲਈ ਉਹਨੂੰ ਵੀ ਬੁੱਕ ਕਿਉਂ ਨਾ ਕੀਤਾ ਜਾਵੇ? ਜਿੱਥੇ ਉਹਦੇ ਉਲਟ ਸਾਡੇ ਜਿਹੜੇ ਸ਼ਿਵ ਸੈਨਿਕ ਹੈ, ਸਾਡੇ ਜਿਹੜੇ ਹਿੰਦੂ ਲੀਡਰ ਨੇ, ਜਿਹੜੇ ਬਿਲਕੁਲ ਰਾਸ਼ਟਰ ਦੀ ਗੱਲ ਕਰਦੇ ਆ, ਸਮਾਜ ਦੀ ਗੱਲ ਕਰਦੇ ਆ, ਉਹਨਾਂ ਦੇ ਉੱਤੇ ਘਰ ਬੈਠੇ ਪਰਚੇ ਦਰਜ ਹੋ ਜਾਂਦੇ ਆ। ਤੇ ਇਦਾਂ ਦਾ ਬੰਦਾ ਜਿਹੜਾ ਸੋਸ਼ਲ ਮੀਡੀਆ ਤੇ ਸਰੇਆਮ ਗੰਦ ਪਾ ਰਿਹਾ, ਸਰੇਆਮ ਧਮਕੀਆਂ ਦੇ ਰਿਹਾ ਕਿ ਅਸੀਂ ਬਗੇਸ਼ਵਰ ਬਾਬੇ ਦਾ ਇਹ ਕਰ ਦਾਂਗੇ, ਅਸੀਂ ਮਾਰ ਦਿਆਂਗੇ, ਇਹ ਕਰ, ਉੱਤੇ ਪਰਚਾ ਕਿਉਂ ਨਾ ਹੋਵੇ?
ਹਿੰਦੂ ਸਿੱਖ ਭਾਈਚਾਰੇ ਦੇ ਧਾਰਮਿਕ ਗੱਲ ਵੀ ਕੀਤੀ ਜਾ ਰਹੀ।
ਬਿਲਕੁਲ, ਹਿੰਦੂ ਸਿੱਖ ਭਾਈਚਾਰੇ ਨੂੰ ਇਦਾਂ ਦੇ ਲੋਕ ਨੁਕਸਾਨ ਪਹੁੰਚਾਉਂਦੇ ਨੇ। ਹਿੰਦੂ ਸਿੱਖਾਂ ਦੇ ਵਿੱਚ ਕੋਈ ਭੇਦਭਾਵ ਨਹੀਂ ਹੈ। ਇਦਾਂ ਦੇ ਲੋਕ ਅੱਗ ਲਾ ਕੇ ਸਮਾਜ ਦੇ ਅੰਦਰ ਵਿਤਕਰਾ ਪਾਉਂਦੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਬਿਲਕੁਲ, ਅਸੀਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਹਦੇ ਉੱਤੇ ਐਫ ਆਈ ਆਰ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਦੇਸ਼ ਦਰੋਹ ਦਾ ਮੁਕੱਦਮਾ ਕਰਕੇ ਉਹਨੂੰ ਵੀ ਡਿਬਰੂਗੜ੍ਹ ਭੇਜਿਆ ਜਾਵੇ।
ਜੇ ਕਾਰਵਾਈ ਨਹੀਂ ਕੀਤੀ ਜਾਏਗੀ ਤਾਂ?
ਬਿਲਕੁਲ, ਹਿੰਦੂ ਸਮਾਜ ਸੜਕਾਂ ਤੇ ਉਤਰੇਗਾ, ਸੰਘਰਸ਼ ਕਰੇਗਾ।
ਸਾਰਿਆਂ ਨਾਲੋਂ ਪਹਿਲਾਂ ਮੈਂ ਉਹਨੂੰ ਮੂਰਖ ਬੰਦਾ ਕਹੂੰਗਾ ਕਿ ਜਿਹਦੇ ਨਾਲ ਹੀ ਚਲੋ ਲੋਕੀ ਪਰਵਾਨਾ ਪਰਵਾਨਾ ਕਹਿੰਦੇ, ਮੈਂ ਉਹਨੂੰ ਮੂਰਖ ਬੰਦਾ ਕਹੂੰਗਾ। ਦੇਖੋ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਸਾਰਿਆਂ ਨਾਲੋਂ ਵੱਡਾ ਹੱਥ ਉਸ ਬੰਦੇ ਦਾ ਹੈ। ਗੱਲ ਦਾ ਆਪਾਂ ਨੂੰ ਪਤਾ ਨਹੀਂ, ਦਿਮਾਗ ਉਹਦਾ ਹੈ ਨਹੀਂ, ਮੂਰਖਤਾ ਕਿੱਦਾਂ ਵਰਤ ਰਿਹਾ ਵਾ। ਜਦ ਕਿ ਗੱਲ ਕੀ ਚੱਲੀ ਸੀ ਕਿ ਉਹਨਾਂ ਨੇ ਸੰਭਲ ਦੇ ਵਿੱਚ ਜਿਹੜੀ ਦੰਗਾ ਹੋਇਆ ਸੀ ਉਸ ਬਾਰੇ ਗੱਲ ਕੀਤੀ ਸੀ ਕਿ ਮੰਦਰ ਉੱਤੇ ਹੈਗਾ, ਮੰਦਰ ਦੇ ਵਿੱਚ ਜਲ ਚੜਾਉਂਗੇ, ਤੇ ਗੱਲ ਕੀ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਉਹ ਬੋਲੀ ਗੱਲ ਕਰੀ ਜਾਂਦਾ। ਮਤਲਬ ਮੈਂ ਮੈਂ ਕਹਿੰਦਾ ਕਿ ਇਹੋ ਜਿਹੇ ਬੰਦੇ ਨੂੰ ਬਿਲਕੁਲ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹਦਾ ਬਾਈਕਾਟ ਕਰਨਾ ਚਾਹੀਦਾ। ਸਾਡੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਇਹ ਸ਼ਖਸ ਖਰਾਬ ਕਰ ਰਿਹਾ ਵੈ। ਮੈਂ ਕਹਿੰਦਾ ਸਰਕਾਰ ਇਹਨੂੰ ਨੱਥ ਪਾਵੇ, ਪ੍ਰਸ਼ਾਸਨ ਨੂੰ ਨੱਥ ਪਾਵੇ। ਪਤਾ ਕੀ ਚੱਕਰ ਹੈ? ਇਹ ਮਾਮਲਾ ਸਿਰਫ ਕੀ ਹੈ ਕਿ ਬਾਹਰੋਂ ਪੈਸਾ ਇਕੱਠਾ ਕਰਨ ਦਾ, ਫੰਡਿੰਗ ਇਕੱਠਾ ਕਰਨ ਦਾ, ਕਿ ਇੱਕ ਬੜੇ ਵੱਡੇ ਸੰਤ ਜਿਨ੍ਹਾਂ ਦਾ ਨਾਮ ਦੇਖੋ, ਉਹਨਾਂ ਦੇ ਆਹਾਨ ਤੇ ਅੱਸੀ ਕਰੋੜ, ਮੈਂ ਕਹਿੰਦਾ ਸਾਡੀ ਹਿੰਦੂਆਂ ਦੀ ਆਬਾਦੀ ਅੱਸੀ ਕਰੋੜ, ਦੁਨੀਆ ਦੇਖੋ ਕਿੱਦਾਂ ਬਾਹਰ ਨਿਕਲ ਆਈ ਉਹਨਾਂ ਦੇ ਕਹਿਣ ਤੇ। ਔਰ ਮੂਰਖ ਬੰਦਿਆ, ਤੂੰ ਉਹ ਸੰਤਾਂ ਨੂੰ ਕਿੱਦਾਂ ਰੋਕ ਸਕਦਾ ਪੰਜਾਬ ਚ ਆਉਣ ਨੂੰ? ਮੈਂ ਕਹਿੰਦਾ ਪੰਜਾਬ ਦੀ ਪਵਿੱਤਰ ਧਰਤੀ ਤੇ, ਪੰਜਾਬ ਦੇ ਪਵਿੱਤਰ ਧਰਤੀ ਤੇ ਉਹਨਾਂ ਦਾ ਬਹੁਤ ਜਲਦ ਆਗਮਨ ਕਰਾਇਆ ਜਾਊਗਾ, ਉਹਨਾਂ ਦੇ ਚਰਨ ਪਵਾਏ ਜਾਣਗੇ ਤਾਂ ਕਿ ਸਾਡੇ ਹਿੰਦੂ ਸਮਾਜ ਦੇ ਲੋਕ ਵੀ ਉਹਨਾਂ ਦਾ ਦਰਸ਼ਨ ਕਰ ਸਕਣ। ਇਹਦੇ ਕਹਿਣ ਨਾਲ ਕਿ ਅਸੀਂ ਪੰਜਾਬ ਦੇ ਵਿੱਚ, ਇਹ ਕਹਿੰਦਾ ਕਿ ਉਹਨਾਂ ਨੂੰ ਵੜਨ ਨਹੀਂ ਦੇਣਾ ਪੰਜਾਬ, ਪਹਿਲਾਂ ਮੈਂ ਇਹ ਕਹਿੰਦਾ ਤੇਰੇ ਪਿਓ ਦਾ ਨਹੀਂ ਹੈ ਪੰਜਾਬ, ਸਾਡੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਭਾਈਚਾਰੇ ਸਭ ਦਾ ਵੈ। ਔਰ ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਕਿ ਇਹ ਉਹ ਸ਼ਖਸ ਨੇ ਜਿਹੜਾ ਬਾਹਰੋਂ ਪੈਸਾ ਇਕੱਠਾ ਕਰਨ ਲਈ ਪੰਜਾਬ ਦੇ ਵਿੱਚ ਜੋ ਮਰਜ਼ੀ ਕੁਝ ਕਰਾ ਸਕਦੇ ਆ।
ਓਕੇ ਜੀ।
ਤੇ ਅਗਲੀ ਰਣਨੀਤੀ ਤੁਹਾਡੀ ਕੀ ਹੈ ਜੀ?
ਬਹੁਤ ਜਲਦ ਪੰਜਾਬ ਦੇ ਵਿੱਚ ਹਿੰਦੂ ਜਾਗੋ ਭਗਵਾ ਰੈਲੀ ਹੋਣ ਲੱਗੀ ਹੈ। ਉਹਦੇ ਵਿੱਚ ਇੱਕੋ ਹੀ ਮੁੱਦਾ ਰਹੂਗਾ ਕਿ ਹਮਾਰੇ ਸੰਤ ਜੋ ਪੰਜਾਬ ਮੇਂ ਲਾਏ ਜਾਏਂਗੇ ਔਰ ਪੰਜਾਬ ਮੇਂ ਬਿਲਕੁਲ ਹਿੰਦੂਮय, ਮੈਂ ਕਹਿੰਦਾ ਪੂਰਾ, ਮੈਂ ਕਹਿੰਦਾ ਉਸ ਨੂੰ ਤੁਸੀਂ ਦੇਖਣਾ ਜਦੋਂ ਰੈਲੀ ਨਿਕਲੂਗੀ ਭਗਵਾ ਰੈਲੀ, ਭਗਵਾ ਮय ਹੋਏਗਾ ludhiana ਔਰ ਹਿੰਦੂਆਂ ਦੀ ਇੱਕੋ ਹੀ ਆਵਾਜ਼ ਨਿਕਲੇਗੀ। ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਹਰ ਹਰ ਕਿਸੇ ਨੂੰ ਚਾਹੀਦਾ ਵੈ ਕਿ ਜਿੰਨੇ ਵੀ ਹਿੰਦੂ ਸਮਾਜ ਦੇ ਲੋਕ ਨੇ ਕਿ ਹਰ ਕਿਸੇ ਨੂੰ ਪੰਜਾਬ ਦੇ ਲੁਧਿਆਣੇ ਸ਼ਹਿਰ 'ਚ ਭਗਵਾ ਰੈਲੀ ਕਰਨੀ ਚਾਹੀਦੀ ਹੈ ਤਾਂ ਕਿ ਪਤਾ ਚੱਲੇ ਕਿ ਅਸੀਂ ਪੰਜਾਬੀ, ਅਸੀਂ ਹਿੰਦੁਸਤਾਨੀ, ਬਿਲਕੁਲ ਅਸੀਂ ਹਿੰਦੂ ਅੱਜ ਹੀ ਇੱਕ ਹੋ ਗਏ ਹਾਂ।
ਐਦਾਂ ਹੀ ਪਿੱਛੇ ਤੁਹਾਨੂੰ ਸੋਸ਼ਲ ਮੀਡੀਆ ਤੇ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਦੀ ਇੱਕ ਸਪੀਚ ਚੱਲ ਰਹੀ ਸੀ, ਜਿਹੜੀ ਸਪੀਚ ਉਹਨਾਂ ਨੇ ਯੂਪੀ ਦੇ ਵਾਸਤੇ, ਯੂਪੀ ਦੇ ਵਿੱਚ ਕੋਈ ਮਸਜਿਦ ਬਣੀ ਹੋਈ ਹੈ, ਉਹਦੇ ਉੱਤੇ ਉਹਨਾਂ ਨੇ ਸਪੀਚ ਦਿੱਤੀ ਵੀ ਉੱਥੇ ਹਰੀਹਰ ਮੰਦਿਰ ਸੀਗਾ ਪਹਿਲਾਂ, ਤੇ ਉਹ ਵੀ ਹੁਣ ਦਿਨ ਦੂਰ ਨਹੀਂ ਜਦੋਂ ਉੱਥੇ ਦੁਬਾਰਾ ਹਰੀਹਰ ਮੰਦਿਰ ਬਣੇਗਾ। ਤੇ ਕੁਝ ਖੋਤੇ ਕਿਸਮ ਦੇ ਲੋਕ, ਜਿਹੜਾ ਰਾਜਪੁਰੇ ਵਾਲਾ ਹੈ ਬਲਜਿੰਦਰ ਸਿੰਘ ਪਰਵਾਨਾ ਹੈ, ਜਿਹੜਾ ਬਾਰ-ਬਾਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਦ ਕਪੂਰਥਲੇ ਜੇ ਕਹਿੰਦੇ ਮੁੰਡਾ ਮਰਵਾਤਾ ਮੰਦਬੁੱਧੀ ਬੇਅਦਬੀ ਦੇ ਨਾਮ ਤੇ, ਪਟਿਆਲੇ ਕਾਲੀ ਮਾਤਾ ਮੰਦਿਰ ਵਾਲਾ ਇਨਸੀਡੈਂਟ ਹੋਇਆ, ਉਹ ਵੀ ਇਹ ਖੋਤੇ ਬੰਦੇ ਦੀ ਸਾਰੀ ਕਾਰਸਤਾਨੀ ਸੀ। ਸੋ ਪਹਿਲਾਂ ਵੀ ਇਹਦੇ ਤੇ ਜਿਹੜੇ ਪਰਚੇ ਵੱਖ-ਵੱਖ ਧਾਰਾਵਾਂ ਦੇ ਹੋਏ ਨੇ, ਤਾਂ ਅਸੀਂ ਮਾਨਯੋਗ police ਕਮਿਸ਼ਨਰ ludhiana ਸਾਹਿਬ ਕੋਲ ਸਾਰੇ ਸਮੂਹ ਸੰਗਠਨ ਇਕੱਠੇ ਹੋ ਕੇ ਆਏ ਸੀ ਵੀ ਜੇ ਹਿੰਦੂਆਂ ਤੇ ਬਿਨਾਂ ਕੋਈ ਹੇਟ ਸਪੀਚ ਦਿੱਤੇ ਪਰਚਾ ਕਰਦੇ ਹੋ, ਤੇ ਹੁਣ ਤਾਂ ਐਡੀ ਕੁਝ ਬਕਵਾਸ ਉਹਨੇ ਕੀਤੀ ਹੈ ਜਿਹੜੀ ਧਰਮ ਬਾਰੇ ਵੀ ਤੇ ਬਗੇਸ਼ਵਰ ਧਾਮ ਬਾਬਾ ਜੀ ਬਾਰੇ ਵੀ, ਸਨਾਤਨ ਧਰਮ ਬਾਰੇ ਵੀ, ਤੇ ਉਹਦੇ ਤੇ ਪਰਚਾ ਕਦੋਂ ਤੱਕ ਦਿਓਗੇ? ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਬੜੀ ਜਲਦੀ ਉਹਦੇ ਤੇ ਜਿਹੜੀ ਕਾਰਵਾਈ ਕਰਕੇ ਸਾਨੂੰ ਐਫ ਆਈ ਆਰ the copy ਦਿੱਤੀ ਜਾਊਗੀ।